మేరీసి कह रहे हैं कि इंस्पायर हुए सारा हिंदुस्तान पूरी दुनिया इस वेले इंस्पायर हो रही है खासियत देखो कि यह इस बंदे ने इन्हें बॉम्बे डीगा फिल्म बंद करवाती हैं कला सरदार गजरे क्या बात है <laughs> सलमान शाहरुख कितने हैं इसमें वेरी गुड <laughs> साहब एहे हम उन्होंने जरूरत बन गया हिंदी फिल्म चमकीला देखो, देखो। जो सा हीरो लिखिया जा रही इन्होंने करैक्टर लिखे जा रहे हैं तो बहुत वो गल है गुरु महाराज की बहुत कृपा है कमाल है और और फिर ਉਸੀ ਤਰ੍ਹਾਂ ਉਸੇ ਬਾਣੇ ਵਿੱਚ ਉਸੇ ਸਿੱਖੀ ਸਿਧਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ ਦੋਸਤੋ ਆਪਾਂ ਜ਼ਰਰ ਥੋੜਾ ਜਿਹਾ ਉੱਚੇ ਉੱਠਦੇ ਫਿਰ ਕਹਿੰਦੇ ਵਾਲ ਕਟਾ ਲਈਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਜਾਂ ਕੁਝ ਐਸਾ ਹੋਏਗਾ ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਵਹਿ ਕੇ ਸਰਦਾਰ ਬਣ ਬਣੇ ਰਹੇ ਉਸੀ ਤਰ੍ਹਾਂ ਇਹ ਦਲਜੀਤ ਦੋਸਾਨ ਚੀ ਹੈ ਕੀ ਬਾਤ ਜਿਹੇ ਜਿਹੇ ਸਰਦਾਰ ਅਸੀਂ ਇੱਥੋਂ ਭੇਜਿਆ ਸੀਗਾ ਉਹ ਅਜਿਹੀ ਮਿਰੋਲ ਸਰਦਾਰ ਇਸ ਵੀ ਨੇ ਚਾਹੇ ਦੁਨੀਆ ਦੇ ਕਿਸੇ ਵੀ ਲੈਵਲ ਤੇ ਪੁੱਛ ਜਾਏ ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ ਪੰਜਾਬੀਆਂ ਦਾ ਮਾਣ ਵਧਾਇਆ ਸਾਡਾ ਮਾਣ ਵਧਾਇਆ ਔਰ ਜੋ ਇੰਨੀ ਖਲਕਤ ਦਾ ਜੋ ਇੰਨੀ ਸੰਸਾਰ ਦਾ ਇੰਨੇ ਜੀਵਨ ਦਾ ਮਾਣ ਵਧਾਉਂਦਾ ਹੈ ਗੁਰੂ ਮਹਾਰਾਜੋ ਦਾ ਮਾਣ ਆਪਣੇ ਆਪ ਹੀ ਬਦੰਗਦੇ ਬਿਲਕੁਲ ਤੇ ਅਸੀਂ ਤਾਂ ਹੀ ਸਰ ਦਿਲੋਂ ਕਹਿੰਦੇ ਆ ਕਿ ਦਿਲਜੀਤ ਸਾਡਾ ਮਾਣ ਹੈ ਅਸੀਂ ਹੁਣ ਕਹਿੰਦੇ ਨਾ ਕਿ ਹੁਣ ਬਾਹਰ ਜਾ ਕੇ ਮੈਂ ਲਈ ਟ੍ਰੈਵਲ ਬਹੁਤ ਕਰਦਾ ਤੇ ਮੈਨੂੰ ਉੱਥੋਂ ਕਿਸੇ ਨੂੰ ਮੈਂ ਮੈਸੇਜ ਕੀਤਾ ਕਿਤਾ ਕਹਿੰਦਾ ਕਹਾਂ ਸੇ ਹੋ ਆਪ ਮੈਂ ਕਿਹਾ ਪੰਜਾਬ ਸੇ ਅੱਛਾ ਜਹਾਂ ਸੇ ਦਿਲਜੀਤ ਦੋਸਤ ਹੈ ਐਂਡ ਦਿਸ ਰੀਸੈਂਟਲੀ ਹੈਪਨਡ ਵਿਦ ਮੀ ਤੇ ਉਹ ਚੀਜ਼ ਮੈਂ ਚਾਹਨਾ ਕਿ ਐਸੇ ਤਰ੍ਹਾਂ ਬਣੀ ਰਵੇ ਤੇ ਸਾਨੂੰ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਪਾ ਰਹੇ ਹਾਂ ਡੀ ਐਨ ਸ਼ਰਮਾ ਜੀ ਬਹੁਤ ਵੱਡੇ ਆਪ ਜੀ ਸਨ ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬਗੜ ਜ਼ਿਆਦਾ ਨਹੀਂ ਮੈਂ ਕੋਈ ਮਾਫੀ ਚਾਹਾਂਗਾ ਕਿਸੇ ਦੇ ਸ਼ਾਂਤ ਬਟ ਵੀ ਆਰ ਨਾਟ ਸੌਰੀ ਬਹੁਤ ਹੀ ਪਿਆਰੇ ਆਰਟਿਸਟ ਨੇ ਅਸੀਂ ਬਹੁਤ ਦੇਖਦੇ ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀ ਐਨ ਜੀ ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ ਉਹ ਐਕਚੁਅਲੀ ਬੀ ਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ ਤੇ ਉਹਨਾਂ ਸਾਰਿਆਂ ਲਈ ਅਸੀਂ ਮਿਸ ਕਰ ਰਹੇ ਹਾਂ ਇਸ ਵੇਲੇ ਜਸਵੰਤ ਭੱਲਾ ਸਰ ਨੇ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਉਹ ਇਸ ਫਿਲਮ ਵਿੱਚ ਨਹੀਂ ਆ ਸਕੇ ਅਸੀਂ ਬਹੁਤ ਕੋਸ਼ਿਸ਼ ਕੀਤੀ ਭੱਲਾ ਸਰ ਨੂੰ ਵੀ ਲੈ ਕੇ ਆਉਣ ਦੀ ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਉਹ ਨਹੀਂ ਆ ਪਾਏ ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ ਤੇ ਸਾਡੇ ਵੱਲੋਂ ਕੋਈ ਉੱਚਾ ਦੀ ਮਾਬੂਲ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ